ਹਾਂਜੀ, ਆਹ ਕੀ ਕਰਦੇ ਆ?
ਇਹ ਆਦੇ ਰੋਟੀ ਚੂਰਦੇ ਆ, ਦੋ ਰੋਟੀਆਂ, ਦੋ ਤਿੰਨ ਰੋਟੀਆਂ ਚੂਰ ਦਈਦੀਆਂ ਇਹ ਵੇਲੇ।
ਹਾਂ ਹਾਂ।
ਆਦੇ ਮੈਂ ਤਾਂ ਚਾਕੂ ਦੇ ਨਾਲ ਹੀ ਕੱਲ੍ਹ ਨਹੁੰ ਤਾਂ ਦੁਖਣ ਲੱਗ ਜਾਂਦੇ, ਮੇਰੇ ਨਹੁੰ ਦੁਖਣ ਲੱਗ ਗਏ ਸੀਗੇ।
ਹਾਂ।
ਹੁਣ ਮੈਂ ਚਾਕੂ ਦੇ ਨਾਲ ਕੱਟ ਕੇ ਤੇ ਆ ਕੌਲਾ ਭਰ ਦਿੰਦਾ ਉਹਦੇ।
ਅੱਛਾ ਅੱਛਾ।
ਤੇ ਭਰ ਕੇ ਇਹ ਜਦੋਂ ਦਿਨ ਜਿਹਾ ਚੜ੍ਹਾ ਹੋ ਗਿਆ ਤੇ ਜਾਨਵਰ ਆਉਣਗੇ, ਗੋਲੇ, ਘੁੱਗੀਆਂ, ਗਟਾਰਾਂ ਸਾਰੇ।
ਹੂੰ, ਚਿੜੀਆਂ ਬਹੁਤ ਆਉਂਦੀਆਂ।
ਹਾਂ, ਚਿੜੀਆਂ ਬਹੁਤ ਆਉਂਦੀਆਂ, ਉਹਨਾਂ ਨੇ ਆ ਕੇ ਕਿਆਂ ਕਿਆਂ ਕਰਨੀ, ਉਦੋਂ ਪਾ ਦਈਦੀਆਂ, ਫਿਰ ਅੱਧੇ ਘੰਟੇ ਛਕ ਜਾਂਦੇ ਆ ਸਾਰੇ।
ਉਹ ਵੀ ਵਿਚਾਰੇ ਸੁੱਖ ਮਨਾਉਂਦੇ ਆ ਆਪਣੀ।
ਹਾਂ, ਤੇ ਉਹ ਸੁੱਖ ਹੀ ਮਨਾਉਂਦੇ ਆ, ਉਹ ਤਾਂ ਬੈਠੇ ਹੋਣਗੇ, ਝਾਕਦੇ ਹੋਣਗੇ ਵੀ ਕਦੋਂ ਚੱਲੀਏ ਉੱਥੇ, ਵੀ ਉਹ ਪਰਿਵਾਰ ਸਾਨੂੰ ਰੋਟੀ ਪਾਉਂਦਾ।
ਹਾਂ। ਹਾਂ, ਤੇ ਕਾਲੀਆਂ ਚਿੜੀਆਂ ਨਾ ਦਰਾਂ ਦੇ ਵਿੱਚ ਜੇ ਬਾਰ ਨਾ ਖੋਲ੍ਹ, ਵਿੱਚ ਮੂਹਰੇ ਬੈਠੀਆਂ ਹੁੰਦੀਆਂ ਵੀ ਕਦੋਂ ਬਾਰ ਖੋਲ੍ਹਣਗੇ।
ਵੀ ਕਦੋਂ ਬਾਹਰ ਖੋਲ੍ਹਣ, ਹਾਂ।
ਹਾਂ, ਕਿੰਨੀ।
ਇਹੀ ਹੈ ਵੀ ਜਾਨਵਰਾਂ ਦਾ ਜਿਹੜਾ ਜਾਨਵਰ ਤਾਂ ਇੱਕ ਗੱਲ ਕਰ, ਆਪਾਂ ਉਹਨਾਂ ਦੀ ਬੋਲੀ ਨਹੀਂ ਸਮਝਦੇ। ਪਤਾ ਨਹੀਂ ਉਹ ਕਿੰਨੇ ਕੁ ਆਪਾਂ ਨੂੰ ਅਸੀਸਾਂ ਦਿੰਦੇ ਹੋਣਗੇ।
ਹਾਂ। ਅਸੀਸਾਂ ਦਿੰਦੇ ਹੋਣਗੇ ਵਿਚਾਰੇ।
ਹਾਂ, ਜਦੋਂ ਛਕ ਲੈਂਦੇ, ਰੱਜ ਲੈਂਦੇ। ਹੁਣ ਆਪਾਂ ਆਮ ਵੱਜ ਕੇ ਭੁੱਖਾ ਹੋਵੇ ਬੰਦਾ, ਕਿਸੇ ਦੇ ਘਰੋਂ ਰੋਟੀ ਖਾ ਲਵੇ, ਅਗਲਾ ਕਹਿੰਦਾ ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਦੇਈਂ, ਇਹਨੂੰ ਚੜ੍ਹਦੀ ਕਲਾ ਰੱਖੇ।
ਹਾਂ। ਹਾਂ।
ਕਹਿੰਦਾ ਜਾਨਵਰ ਵੀ ਐਵੇਂ ਮੰਗਦੇ ਹੋਣਗੇ।
ਮੰਗਦੇ ਹੋਣਗੇ, ਬਾਕੀ ਰੌਣਕ ਲਾਉਂਦੇ ਆਉਂਦੇ ਆ, ਸੋਹਣੇ ਲੱਗਦੇ ਆ।
ਬਾਕੀ ਰੌਣਕ ਨਹੀਂ, ਚੀਂ ਚੀਂ ਕਰਦੇ। ਜਾਨਵਰਾਂ ਤੋਂ ਬਿਨਾਂ ਤਾਂ ਸਿਆਣੇ ਕਹਿੰਦੇ ਤਾਂ ਖੇਤ ਨਹੀਂ ਜੀਅ ਲੱਗਦਾ।
ਹਾਂ।
ਖੇਤ ਦਰਖਤ ਹੋਣੇ ਜ਼ਰੂਰੀ ਆ ਖੇਤ ਦੇ ਵਿੱਚ ਵੀ, ਕਿਉਂਕਿ ਉੱਥੇ ਜੇ ਜਾਊਗਾ ਬੰਦਾ, ਛਾਵੇਂ ਬੈਠੂਗਾ ਤੇ ਜਾਵੇਂ ਬੈਠੇ ਜਾਨਵਰ ਆਉਣਗੇ।
ਹਾਂ। ਜਾਨਵਰ ਆਉਣਗੇ।
ਤੇ ਜਾਨਵਰ ਆਪਾਂ ਰੋਟੀ ਖਾਂਦੇ ਹੁੰਦੇ ਉਦੋਂ ਪਾਉਂਦੇ ਰਹੇ ਪਹਿਲੀਆਂ 'ਚ ਵੀ।
ਹਾਂ ਹਾਂ।
ਤੇ ਹੁਣ ਵੀ ਦੇਖ ਲਾ, ਹਾਂ ਪਾਈ ਜਾਂਦੇ ਆਪਾਂ ਤਾਂ ਖੰਝਾਇਆ ਹੀ ਨਹੀਂ ਇਹ ਪ੍ਰੋਗਰਾਮ ਜਾਨਵਰਾਂ ਵਾਲਾ ਤਾਂ।
ਹਾਂ, ਆਪਦੇ ਆਪ ਹੀ ਦੇਖ ਲੈ ਗੱਜ ਗਏ, ਆਪ ਹੀ ਆਉਣ ਲੱਗ ਗਏ।
ਆਪ ਹੀ ਆਉਣ ਲੱਗ ਗਏ ਤੇ ਜਦੋਂ ਰੋਟੀ ਪਾਉਣ ਲੱਗ ਗਏ, ਜਾਨਵਰ ਆਉਣ ਲੱਗ ਗਏ।
ਹੁਣ ਆਪਾਂ ਦੇਖ ਲਾ ਵੀ ਸਾਲ ਬਾਹਰ ਲਾ ਆਏ ਆ, ਆਇਆ ਤੇ ਫੇਰ ਉਵੇਂ ਹੀ ਆਉਣ ਲੱਗ ਗਏ।
ਆਇਆ ਤਾਂ ਫੇਰ ਉਵੇਂ ਆਉਣ ਲੱਗ ਗਏ, ਜਾਨਵਰਾਂ ਨੂੰ ਪਤਾ ਲੱਗ ਗਿਆ ਵੀ ਆ ਗਏ।
ਹਾਂ।
ਖਬਰਾਂ ਕਿੰਨਾ ਕੁ ਉਡੀਕਦੇ ਹੋਣਗੇ ਵਿਚਾਰੇ।
ਕਿੰਨਾ ਕੁ ਉਡੀਕਦੇ ਹੋਣਗੇ, ਇਹ ਤਾਂ ਹੈਗਾ ਵਾ।
ਹਾਂ, ਜਿੱਦੇ ਕਿਤੇ ਇਨਸਾਨ ਚਲਿਆ ਜਾਂਦਾ ਤੇ ਇਹ ਵੀ ਨਾਲ ਨਾਲ ਹੀ ਰੋਂਦੇ ਹੋਣਗੇ।
ਉੱਥੇ ਵੀ ਮੈਂ ਆਪਾਂ ਤਾਂ ਤਿੰਨ ਤਿੰਨ ਚਾਰ ਚਾਰ ਰੋਟੀਆਂ ਚੂਰ ਕੇ ਉੱਥੇ ਵੀ ਪਾਉਂਦੇ ਸੀਗੇ।
ਹਾਂ।
ਪਾਰਕ 'ਚ ਵੀ ਪਾ ਆਉਣੀਆਂ, ਉੱਥੇ ਘਰੇ ਵੀ ਪਾਉਣੀਆਂ, ਬਹੁਤ ਚਿੜੀਆਂ ਸੀ ਆਪਣੇ ਦੇਸੀ ਚਿੜੀਆਂ ਉੱਥੇ ਬਾਹਲੀਆਂ।
ਹਾਂ, ਸਾਰੀਆਂ ਦੇ ਚੂਰਤੀਆਂ ਚੂਰ ਕੇ।
ਘੁੱਗੀਆਂ, ਕਬੂਤਰ ਜਿਹੇ ਆਉਂਦੇ ਆ, ਬਹੁਤ ਆਉਂਦੇ ਨੇਗੇ। ਉੱਥੇ ਵੀ ਪਾਉਂਦੇ ਰਹੇ ਆਪਾਂ ਤਾਂ।
ਹੂੰ। ਉਹਦੇ ਜਾਨਵਰ
ਇਹ ਤਾਂ ਆਪਦਾ ਕਰਮ ਵਿਚਾਰੇ ਆਪਦਾ ਕਰਮ ਖਾਂਦੇ।
ਇਹ ਤਾਂ ਆਪਦਾ ਕਰਮ ਖਾਂਦੇ ਆ। ਚੱਲ ਆਪਾਂ ਕਹਿ ਦਿੰਦੇ ਵੀ ਪਾਉਣੀ ਨਹੀਂ ਚਾਹੀਦੀ, ਆਪਦੀ ਚੋਗ ਚੁਗਣ ਇਹ।
ਹਾਂ।
ਪਰ ਫੇਰ ਵੀ ਕਿਉਂਕਿ ਜਦੋਂ ਠੰਡ ਹੁੰਦੀ ਆ, ਠੰਡ ਦੇ ਵਿੱਚ ਹੁਣ ਚੋਗ ਵਿਚਾਰੇ ਕਿੱਥੋਂ ਚੁਗਣ?
ਮੀਂਹ ਪੈਂਦਾ ਵਾ।
ਮੀਂਹ ਪੈਂਦਾ ਵਾ, ਹਾਂ, ਉਦੋਂ ਫਿਰ ਇਹ ਪਾ ਦਈਦੀ ਆ। ਚਲੋ ਸਾਰੇ ਪਾਉਂਦੇ ਆ ਲੋਕ, ਹੋਰ ਵੀ ਲੋਕ ਬਹੁਤ ਪਾਉਂਦੇ ਆ, ਤਾਂ ਹੀ ਜਾਨਵਰ ਖਾਂਦੇ ਆ।
ਆਪਣੀ ਤਾਂ ਜਾਣੀ ਪੱਕਾ ਹੀ ਪਾਉਂਦੇ ਆ, ਕੋਈ ਨਾਗਾ ਨਹੀਂ ਪਾਉਂਦੇ। ਹਾਂ, ਦਾਣੇ ਪਾ ਦਈਦੇ ਆ ਬਾਕੀ ਨਾਲ ਕੁਛ।
ਹਾਂ, ਦਾਣੇ ਪਾ ਦਈਦੇ ਆ ਕਣਕ ਦੇ।
ਹੂੰ।
ਤੇ ਇਹਦੇ ਨਾਲ ਚੱਲ ਮਹਾਰਾਜ ਨੂੰ ਕਦੇ ਸਹਾਈ ਹੋਣਗੇ।
ਸਹਾਈ ਹੋਣਗੇ।
ਹਾਂ।
ਸੁੱਖ ਮੰਗਦੇ ਆ ਖਾ ਕੇ ਵਿਚਾਰੇ।
ਸੁੱਖ ਮੰਗਦੇ ਆ, ਸਹੀ ਗੱਲ ਆ।
ਹੂੰ। ਪਰਮਾਤਮਾ ਸਭ ਨੂੰ ਦੇਵੇ।
ਹਾਂ।
ਨਿੰਦਰ ਵੀ ਕਹਿੰਦਾ ਸਗਾ ਇਹਨਾਂ ਨੂੰ ਦਾਣੇ ਵੱਧ ਰੱਖ ਲਏ, ਇਹਨਾਂ ਨੂੰ ਚਾਹੀਦਾ।
ਹਾਂ।
ਹੂੰ।
ਨਹੀਂ ਨਹੀਂ, ਜਿਵੇਂ ਆਪਾਂ ਹੁਣ ਕੁੱਤੇ ਸਾਂਭਦੇ ਹਾਂ, ਕੁੱਤੇ ਜਾਨਵਰ ਹੀ ਆ।
ਹਾਂ।
ਉਹਨਾਂ ਨੂੰ ਸਾਂਭਦਿਆਂ ਨੂੰ ਆਪਾਂ ਰੋਟੀ ਟੁੱਕ ਪਾਉਂਦੇ ਆ, ਵੇਖ ਕਿੰਨੀ ਆਪਣੀ ਉਹ ਰਾਖੀ ਕਰਦੇ ਆ।
ਕਰਦੇ ਆ, ਹਾਂ।
ਹਾਂ, ਤੇ ਹੁਣ ਗੱਲ ਕਰ, ਆਪਣਾ ਜਾਨਵਰ ਕੋਈ ਰੱਖੇ ਨਹੀਂ, ਆਮ ਦੱਸਦੇ ਵੀ ਜੇ ਤੋਤਾ ਰੱਖਿਆ ਹੋਵੇ, ਜੇ ਬੰਦਾ ਬਾਹਰੋਂ ਉੱਪਰ ਆਵੇ, ਤੋਤਾ ਟੀ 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 ਕਰਦਾ।
ਪਰ ਆਇਆ ਉਹ ਕੈਦ ਹੋ ਜਾਂਦਾ ਵਿਚਾਰਾ। ਹੋਰ ਤਾਂ ਗੱਲ ਤਾਂ
ਹਾਂ, ਬਾਅਦ ਉਹ ਕੈਦ ਹੋ ਜਾਂਦਾ ਵੀ ਜਾਨਵਰ ਨੂੰ ਕੈਦ ਨਹੀਂ ਕਰਨਾ ਚਾਹੀਦਾ।
ਹਜੇ ਕੁੱਤਾ ਹੈਗਾ ਵੀ ਠੀਕ ਹੈ, ਬੜਕ ਦਿੰਦਾ ਵੀ ਕੋਈ ਆਇਆ ਵਾ।
ਹਾਂ, ਉਹਨੂੰ ਰਾਤ ਨੂੰ ਬੰਦਾ ਖੋਲ ਦਿੰਦਾ ਨਾ, ਚੱਲ ਕੋਈ
ਹਾਂ, ਨਾ ਉਹ ਵੀ ਬੜਕ ਦਿੰਦਾ ਵੀ ਕੋਈ ਆਇਆ।
ਆਇਆ, ਹਾਂ।
ਛੇਤੀ ਵੜਦਾ ਨਹੀਂ ਅਗਲਾ।
ਵੜਦਾ ਨਹੀਂ ਗਾ।
ਹਾਂ।
ਇਸੇ ਤਰ੍ਹਾਂ ਹੀ ਆ ਤਾਂ ਬੰਦੇ ਰੋਟੀ ਤਾਂ ਜ਼ਰੂਰੀ ਆ, ਦੋ ਰੋਟੀਆਂ ਪਹਿਲਾਂ ਕਹਿ ਕੇ ਲਾ ਲਵੇ।
ਪਹਿਲਾਂ ਹੀ ਲਾਉਂਦੀ ਹਾਂ ਮੈਂ ਤਾਂ, ਪਹਿਲਾਂ ਲਾ ਕੇ ਰੱਖਦੀ ਹਾਂ ਰਾਤ ਨੂੰ।
ਹਾਂ, ਇੱਕ ਅੱਧੀ ਕੁੱਤੇ ਦੀ ਲਾ ਲਵੇ, ਦੋ ਜਾਨਵਰਾਂ ਦੀ ਲਾ ਲਵੇ, ਤਿੰਨ ਰੋਟੀਆਂ ਲਾ ਦੇਵੇ ਤੇ ਦੋ ਜਾਨਵਰਾਂ ਨੂੰ ਚੂਰ ਕੇ ਪਾ ਦੇ ਤੇ ਚੱਲ ਇੱਕ ਅੱਧੀ ਕੁੱਤੇ ਨੂੰ ਪਾ ਦੇਵੇ, ਤੇ ਉਹ ਵੀ ਦਰਵੇਸ਼ ਹੀ ਹੁੰਦਾ ਵਿਚਾਰਾ।
ਹੂੰ। ਹਾਂ। ਦਰਵੇਸ਼ ਹੀ ਹੁੰਦਾ, ਹਾਂ।
ਉਹਦਾ ਕੰਮ ਵੱਢਣਾ, ਉਹਨੇ ਤਾਂ ਜੇ ਉਹਨੂੰ ਆਪਾਂ ਛੇੜਾਂਗੇ ਤਾਂ ਵੱਢੂਗਾ ਉਹ।
ਵੱਢੂਗਾ।
ਹਾਂ, ਤੇ ਨਹੀਂ ਤਾਂ ਉਹ ਕਿਸੇ ਨੂੰ ਕੁਛ ਨਹੀਂ ਆਂਹਦਾ ਹੁੰਦਾ।
ਉਹ ਤਾਂ ਰਾਤ ਨੂੰ ਵੀ ਉਹਨੇ ਤਾਂ ਰਾਖੀ ਕਰਨੀ ਆ।
ਬੰਦਾ ਤਾਂ ਨਾਲੋਂ ਭੱਜ ਜੂ ਬੰਦੇ ਤੋਂ, ਭਲਾ ਭਰਾ ਵੀ ਹੋਵੇ, ਪਿਓ ਵੀ ਹੋਵੇ, ਕੋਈ ਹੋਵੇ, ਪਰ ਕੁੱਤਾ ਨਾ ਭੱਜੂਗਾ। ਕੁੱਤਾ ਤਾਂ ਐਡਾ ਵਫਾਦਾਰ ਹੁੰਦਾ।
ਵਫਾਦਾਰ ਆ, ਹਾਂ।
ਹਾਂ, ਗੋਲੀ ਮੂਹਰੇ ਆਪਦੇ ਮਾਲਕ ਤੋਂ ਪਹਿਲਾਂ ਗੋਲੀ ਕੁੱਤਾ ਖਾਊ।
ਖਾਊ, ਹਾਂ।
ਹਾਂ, ਜੇ ਕੋਈ ਗੋਲੀ ਮਾਰੇ ਵੀ ਤਾਂ ਪਹਿਲਾਂ ਕੁੱਤਾ ਖਾਊਗਾ, ਭੱਜ ਭੱਜ ਜਾਊ, ਫੇਰ ਉਹ ਗੋਲੀ ਕੁੱਤੇ ਦੇ ਮਾਰ ਕੇ ਫੇਰ ਮਾਲਕ ਨੂੰ ਆਊ।
ਹਾਂ। ਹਾਂ।
ਯਾਨੀ ਕੁੱਤਾ ਤਾਂ ਐਡਾ ਵੱਡਾ ਵਫਾਦਾਰ ਆ।
ਹੂੰ।
ਇਹ ਸਮਾਂ ਹੁੰਦਾ ਬਸ, ਇਹ ਆਪਦੀ ਜਿੰਨੀ ਕੁ ਜ਼ਿੰਦਗੀ ਹੈਗੀ ਉਨੀ ਕੁ ਤਾਂ ਆਪਦਾ ਜਾਨਵਰਾਂ ਨੂੰ ਪਾਈ ਹੋਈ ਜਾਵੇ। ਜੇ ਰੋਟੀ ਨਹੀਂ ਵੀ ਕਿਤੇ ਕੁਦਰਤੀ ਹੋਈ ਤੇ ਉਹ ਦਾਣੇ ਪਾਵੇ।
ਪਾਈ ਜਾਓ। ਹੂੰ, ਦਾਣੇ ਪਾ ਦੇਵੇ, ਚੱਲ ਗਾਂਹ ਇਹਨਾਂ ਦੀ ਮਰਜ਼ੀ ਅੱਗੇ।
ਹਾਂ, ਵੀ ਉਹ ਨਾ ਮੁੜਨ, ਹਾਂ।
ਹਾਂ। ਚੰਗਾ ਲੱਗੂ ਪਾਈ ਜਾਣਗੇ, ਨਹੀਂ ਲੱਗੂ ਹਟ ਜਾਣਗੇ।
ਹਟ ਜਾਣਗੇ, ਹਾਂ।
ਜਿੰਨਾ ਚਿਰ ਆਪਾਂ ਹੈਗੇ ਆ ਪਾਈ ਜਾਂਦੇ ਹਾਂ।
ਬਿਲਕੁਲ ਬਿਲਕੁਲ, ਇਹ ਤਾਂ ਪਾਵੇ।
ਹਾਂ, ਪਾਉਣੀ ਚਾਹੀਦੀ ਆ।
ਮੈਂ ਤਾਂ ਇਸ ਵੇਲੇ 10 ਮਿੰਟ ਲਾ ਹੀ ਦਿੰਦਾ ਉਹਨਾਂ ਰੋਟੀ ਪਾਠ ਕਰਕੇ, ਉਹ ਤੋਂ ਬਾਅਦ ਫਿਰ ਚੂਰੀ ਇਹ ਚੂਰ ਦਈਦੀ ਆ, ਰੋਟੀ ਚੂਰ ਦਈਦੀ ਆ।
ਹੂੰ।
ਚੱਲ ਇਹਦੇ ਨਾਲ ਜਾਨਵਰਾਂ ਨੂੰ ਦੇਣੇ ਪੈ ਜਾਂਦੀ ਆ।
ਪੈ ਜਾਂਦੀ ਆ, ਬਸ ਹੁਣ ਸੁੱਟ ਦੇਣੀ ਆ, ਦਿਨ ਚੜਾ ਜਾਏ ਨਾ।
ਹਾਂ, ਨਿਕਲਣਗੇ, ਹਾਂ।
ਆ ਜਾਣਾ ਉਹਨਾਂ ਜਦੇ ਹੀ।
ਚੱਲ ਇੱਥੇ ਰੱਖ
ਜੇ ਮਿੰਟ ਲੇਟ ਹੋ ਜਾ ਤਾਂ ਫੇਰ ਦੇਖਦੇ ਆ ਬੈਠੇ ਬਨੇਰਿਆਂ 'ਤੇ।
ਰੱਖ ਦਿੰਦੇ ਉੱਥੇ।
ਹਾਂ। ਚਲੋ ਮਹਾਰਾਜ ਸਭ ਨੂੰ ਦੇ।
ਦਵਾਤਾ ਜਿਹਾ ਰੱਖ ਲਈਦਾ, ਚੱਲ ਇਹਦੇ ਨਾਲ ਇੰਨਾ ਦੂਰ ਨਹੀਂ ਜਾਂਦੀ ਬੁੜਕ ਕੇ।
ਹਾਂ, ਮਹਾਰਾਜ ਸਭ ਨੂੰ ਦੇਵੇ।
ਹਾਂ, ਆਪਾਂ ਤਾਂ ਕਹਿੰਦੇ ਕੁੱਲ ਨੂੰ ਦੇਵੇ ਸੱਚੇ ਪਾਤਸ਼ਾਹ, ਹਰੇਕ ਦਾ, ਹਰੇਕ ਨੂੰ ਤੰਦਰੁਸਤੀ ਚੜ੍ਹਦੀ ਕਲਾ ਰੱਖੇ।
ਭਲਾ ਹੀ ਚਾਹੀਦਾ। ਹਾਂ।
ਫੇਰ ਹੀ ਆ ਜਗਤ ਤੁਰਦਾ, ਫੇਰ ਹੀ ਜੱਗ ਦੇ ਵਿੱਚ ਜੀ ਲੱਗਦੇ, ਸਾਰੇ ਤੰਦਰੁਸਤ ਹੋਣ, ਚੜ੍ਹਦੀ ਕਲਾ ਹੋਵੇ ਸਭ ਦੀ,
ਹਾਂ।
ਖੁਸ਼ ਰਹਿਣ ਆਪਦੇ ਘਰੇ ਸਾਰੇ, ਜਿਵੇਂ ਜਾਨਵਰ ਰਹਿੰਦੇ ਉਵੇਂ ਬੰਦੇ ਰਹਿਣ।
ਹਾਂ ਹਾਂ ਹਾਂ, ਮਹਾਰਾਜ ਕਿਸੇ ਦਾ ਦੁੱਖ ਨਾ ਦਿਖਾਵੇ। ਹੂੰ।
ਹੁਣ ਜਾਨਵਰ ਵੀ ਤੰਦਰੁਸਤ ਹੋਣਗੇ ਤਾਂ ਹੀ ਵਿਚਾਰੇ ਭੱਜ ਕੇ ਉੱਡ ਕੇ ਆਉਣਗੇ।
ਹੁਣ ਜਿਵੇਂ ਇੱਕ ਕਬੂਤਰ ਦੀ ਲੱਤ ਨਹੀਂ ਵਿਚਾਰਾ, ਉਹ ਇੱਕ ਲੱਤ 'ਤੇ ਆਉਂਦਾ।
ਇੱਕ ਲੱਤ ਤੇ ਹੀ ਚੁਗੀ ਜਾਂਦਾ ਚੋਗ ਉਹ।
ਹਾਂ, ਅਤੇ ਇੱਕ ਵਿਚਾਰਾ ਗਟਾਰ ਆ ਵਿਚਾਰੀ ਦੇ, ਉਹਦੇ ਵੀ ਇੱਕੋ ਹੀ ਲੱਤ ਵਾ।
ਹੂੰ, ਦੇਖ ਲੈ ਉਹਨਾਂ ਦੇ ਕਿਹੜਾ ਆਪਰੇਸ਼ਨ ਕਰਿਆ ਕਿਸੇ ਨੇ। ਤੇ ਰੱਬ ਨੇ ਕਿਵੇਂ ਕੱਟੀਆਂ, ਕਿਵੇਂ ਜ਼ਖਮ ਲੋਟ ਹੋਏ ਹੋਣਗੇ ਉਹਨਾਂ ਦੇ।
ਹਾਂ। ਅਤੇ ਦੇਖ ਲਾ ਵੀ ਵਿਚਾਰੇ, ਉਹਨਾਂ ਨੂੰ ਦੇਖ ਕੇ ਬੜਾ ਤਰਸ ਆਉਂਦਾ ਵਾ।
ਹਾਂ, ਜਾਨਵਰਾਂ ਦਾ ਤਾਂ ਪਰਮਾਤਮਾ ਹੀ ਹੁੰਦਾ।
ਹਾਂ।
ਉਹ ਤਾਂ ਉਹਨਾਂ ਨੇ ਜਿਉਂਦੇ ਰੱਖਣਾ, ਕਿਵੇਂ ਰੱਖਣਾ, ਜਿਵੇਂ ਕੋਈ ਦੁੱਖ ਸੁੱਖ ਭੋਗਣਾ।
ਕਿੰਨੇ ਤਰ੍ਹਾਂ ਦੀਆਂ ਚਿੜੀਆਂ ਆਉਂਦੀਆਂ ਨੇਗੀਆਂ, ਸੀੜੀਆਂ ਜਿਹੀਆਂ ਆਉਂਦੀਆਂ, ਗਟਾਰਾਂ, ਕਬੂਤਰ, ਘੁੱਗੀਆਂ।
ਹੂੰ।
ਕਬੂਤਰ ਤਾਂ ਡਰਦੇ ਆ, ਥੋੜ੍ਹਾ ਜਿਹਾ ਖੜਕਾ ਹੋਵੇ ਜਦੀ ਉੱਡ ਜਾਂਦੇ ਆ। ਘੁੱਗੀਆਂ ਹਜੇ ਦਲੇਰ ਨੇਗੀਆਂ, ਉਹ ਨਹੀਂ ਛੇਤੀ ਉੱਡਦੀਆਂ।
ਹੂੰ। ਹੂੰ।
ਹੂੰ।
ਚਲੋ ਕੋਈ ਨਹੀਂ, ਬਸ ਠੀਕ ਆ, ਵਧੀਆ।
ਹੂੰ, ਚਲੋ।
ਹੂੰ।